ਪਰ ਅਸਲੀਅਤ ਦੇ ਵਿੱਚ ਇਹ ਇੱਕ Ditch ਡ੍ਰੇਨ ਸਕੈਮ ਨਹੀਂ ਹੈ, ਇਹ ਲੈਂਡ ਸਕੈਮ ਹੈ। ਇੱਥੇ ਲੋਕਾਂ ਨੂੰ ਇਹ ਕਿਹਾ ਗਿਆ ਕਿ ਹੁਣ ਉਰੋਂ ਵੀ ਤੁਹਾਡੇ ਸਿੱਧਾ ਦੁਕਾਨਾਂ ਦੇ ਵਿੱਚ ਗੱਡੀਆਂ ਵੜਨ ਲੱਗ ਜਾਣ ਤੇ ਲੋਕ ਉਸ ਲਾਲਚ ਦੇ ਵਿੱਚ ਹੁਣ ਉੱਥੇ ਧੜਾ ਧੜ ਧੜਾ ਧੜ ਜ਼ਮੀਨਾਂ ਖਰੀਦ ਰਹੇ।
ਹਾਂ, ਇੱਥੇ ਸੜਕ ਹੈਗੀ ਸੀ, ਇੱਧਰੋਂ ਕ੍ਰਾਸ ਹੋ ਜਾਂਦੇ ਸੀ। ਹੁਣ ਨਾ ਇੱਧਰੋਂ ਕੋਈ ਕ੍ਰਾਸ ਕਰ ਸਕਦਾ, ਬਜ਼ੁਰਗ ਬੰਦਾ ਚੜ੍ਹ ਹੀ ਨਹੀਂ ਸਕਦਾ ਇੱਧਰੋਂ।
ਇਹ ਟ੍ਰੈਫਿਕ ਚਲਾਉਣ ਲਈ ਇਹ ਜਗ੍ਹਾ ਬਣੀ ਹੀ ਨਹੀਂ, ਇਹ ਸਿਰਫ ਪੈਦਲ ਤੁਰਨ ਲਈ ਜਿਹੜਾ ਪਾਸ ਹੋਇਆ ਇਹਦਾ ਕੰਟਰੈਕਟ, ਉਸ ਡਿਜ਼ਾਈਨ ਦੇ ਵਿੱਚ ਇਹ ਰੂਲ ਹੈ ਕਿ ਇਹਦੇ ਦੋਨੇ ਸਾਈਡਾਂ ਤੇ ਫੈਂਸ ਲੱਗਣੀ ਹੈ, ਪਰ ਉਹ ਚੇਨ ਲਿੰਕ ਫੈਂਸ ਬਾਰੇ ਕੋਈ ਗੱਲ ਨਹੀਂ ਕਰ ਰਿਹਾ। ਇਹਨਾਂ ਨੂੰ ਕਿਹਾ ਗਿਆ ਅਫਸਰਾਂ ਨੂੰ ਵੀ ਇਹਨੂੰ ਦਬਾ ਦਿਓ ਜਦੋਂ ਤੱਕ ਸਰਕਾਰ ਹੈ, ਬਾਅਦ ਚੋਂ ਫੈਂਸ ਲੱਗਦੀ ਰਹੇ ਨਾ ਲੱਗਦੀ ਰਹੇ, ਉਦੋਂ ਨੂੰ ਜਿਨ੍ਹਾਂ ਨੇ ਜ਼ਮੀਨਾਂ ਦੇ ਵਿੱਚ ਇਨਵੈਸਟ ਕਰਿਆ ਉਹ ਵੇਚ ਕੇ ਪਾਰ ਜਾਣਗੇ, ਕਰੋੜਾਂ ਰੁਪਈਆ ਜੇਬ ਦੇ ਅੰਦਰ ਆ ਜਾਊਗਾ, ਮੁੜ ਕੇ ਜਿਹੜੇ ਲੋਕ ਐਂਡ ਯੂਜ਼ਰ ਨੇ ਉਹ ਚੀਕਾਂ ਮਾਰਦੇ ਫਿਰੀ ਜਾਣਗੇ ਫਿਰੀ ਜਾਣਗੇ। ਸੋ ਇੱਕ ਬਹੁਤ ਵੱਡਾ ਇਹ ਲੈਂਡ ਸਕੈਮ। ਤਰੇੜਾਂ ਪੈਣ ਲੱਗ ਗਈਆਂ ਸੀਗੀਆਂ। ਹਾਂ, ਇਹ ਤਾਂ ਇਰੋਜਨ ਹੋ ਜੂਗੀ।
ਇਹਦਾ ਖਤਮ ਹੋ ਜੂ ਜੀ।
ਥੱਲੇ ਜਦੋਂ ਪੱਟ ਰਹੇ ਸੀ ਉਦੋਂ ਵੀ ਨਹੀਂ ਫਿਰ
ਨਾ, ਐਂ ਲਾ ਕੇ ਗਏ ਨੇ ਬਈ, ਇਹਦਾ ਕੱਲੀ ਬਜਰੀ ਪਾ ਕੇ ਐਂ ਐਂ ਭਰ ਕੇ ਹੀ ਲਾ ਗਏ, ਬਸ ਐਂ ਹੀ ਲਾ ਗਏ।
ਇਹਦਾ ਪੜੋਲਿਆਂ ਦੱਬ ਗਈ ਉੱਤੇ ਪਾ ਕੇ ਬਰੇਤੀ ਬਰੂਤੀ ਵਾਹੀਂ ਲਾਈ ਗਏ। ਇਹ ਤਾਂ ਜੀ ਉਹਨਾਂ ਨੇ ਇੱਕ ਟਾਈਮ ਪਾਸ ਕੀਤਾ ਬਸ।
ਬੇੜਾ ਹੀ ਗਰਕ ਕਰਤਾ। ਇਹ ਸ਼ਬਦ ਆਮ ਤੌਰ ਤੇ ਅੱਜ ਪੰਜਾਬ ਦੇ ਵਿੱਚ aam admi party ਦੇ ਸਰਕਾਰ ਦੇ ਬਾਰੇ ਸੁਣਨ ਨੂੰ ਮਿਲਦੇ ਹੈ, ਉਹੀ ਇੱਥੇ ਵੀ ਸੱਚ ਹੋ ਗਿਆ। ਲੋਕਾਂ ਨੂੰ ਉਮੀਦ ਸੀ ਜਦੋਂ ਇੱਕ ਬਹੁਤ ਵੱਡਾ ਰੌਲਾ ਗੋਲਾ ਪਾਇਆ ਗਿਆ ਕਿ ਜੀ Ditch ਡ੍ਰੇਨ ਦਾ ਅਸੀਂ ਮਸਲਾ ਹੱਲ ਕਰਤਾ, ਲੋਕਾਂ ਨੂੰ ਲੱਗਦਾ ਸੀ ਪਤਾ ਨਹੀਂ ਕਿੱਡਾ ਵੱਡਾ ਮਸਲਾ ਹੱਲ ਕਰਤਾ। ਪਹਿਲਾਂ ਕਿਹਾ ਜੀ ਕਰੋੜ ਦੋ ਕਰੋੜ ਦੇ ਵਿੱਚ ਬਣ ਜੂਗਾ ਜੀ, ਫਿਰ ਕਿਹਾ ਗਿਆ ਨਾ ਜੀ ਪੰਦਰਾਂ ਵੀਹ ਕਰੋੜ ਰੁਪਈਆ ਅਸੀਂ ਲਾ ਰਹੇ ਹਾਂ ਜੀ। ਲੋਕਾਂ ਨੂੰ ਐ ਸੀ ਪਤਾ ਨਹੀਂ ਕੀ ਚੀਜ਼ ਬਣੂਗੀ, ਪਰ ਅਸਲੀਅਤ ਇਹ ਹੈ, ਜਿਵੇਂ ਕਹਿੰਦੇ ਨਾ ਖੋਦਾ ਪਹਾੜ ਨਿਕਲਾ ਚੂਹਾ, ਔਰ ਉਹ ਤਾਂ ਚੂਹਾ ਨਹੀਂ ਚੂਹੀ ਨਿਕਲ ਗਈ, ਕਿਉਂਕਿ ਲੋਕਾਂ ਦਾ ਇੰਨਾ ਬੁਰਾ ਹਾਲ ਹੋ ਗਿਆ। ਤੁਸੀਂ ਦੇਖਿਆ ਹੋਣਾ ਆਹ Ditch ਡ੍ਰੇਨ ਦਾ ਏਰੀਆ ਤੇਰਾਂ ਨੰਬਰ ਵਾਰਡ ਦੇ ਪਿੱਛੇ, ਜਿੱਥੇ ਸਭ ਤੋਂ ਜ਼ਿਆਦਾ ਔਖ ਸੀ ਇਸ ਦੀ, ਜਿਸ ਲਈ ਸਭ ਤੋਂ ਜ਼ਿਆਦਾ ਇਸ ਨੂੰ ਜ਼ਰੂਰਤ ਸੀ, ਕਿਉਂਕਿ ਉਰੇ ਸਾਰੀ ਆਬਾਦੀ ਰਿਹਾਇਸ਼ ਨਾਲ ਹੈ, ਉਰੇ ਮੱਛਰ ਬਿਮਾਰੀਆਂ ਠਮਾਰੀਆਂ ਪੈਦਾ ਹੁੰਦੀਆਂ ਸੀ ਤੇ ਲੋਕਾਂ ਨੂੰ ਔਖ ਹੁੰਦੀ ਸੀਗੀ। ਉਰੇ ਇਹਨਾਂ ਨੇ ਸਥਿਤੀ ਇਹ ਬਣਾਈ ਹੈ ਵੀ ਇਹ ਕਹਿੰਦੇ ਜੀ ਸਾਡਾ ਇੱਕ ਨਾਲਾ ਬੰਦ ਕਰਨ ਦੇ ਚੱਕਰ 'ਚ ਸਾਡੇ ਤਾਂ ਦੋ ਨਾਲੇ ਬਣ ਗਏ। ਆਹ ਵਿਚਾਲੇ ਇਹਨਾਂ ਨੇ ਇੱਕ ਆਹ ਪੰਦਰਾਂ ਕੁ ਫੁੱਟ ਦੀ ਗਾਤਰ ਜੀ ਬਣਾਤੀ ਹੈ, ਤੇ ਉਹ ਵੀ ਇਸ ਤਰ੍ਹਾਂ ਦੀ ਮਤਲਬ ਤੱਤ ਪੜੱਤੇ ਤਰੀਕੇ ਨਾਲ ਬਣਾਈ ਹੈ ਵੀ ਇਹ ਐ ਨਹੀਂ ਪਤਾ ਵੀ ਅੱਜ ਖੁਰੀ ਕਿ ਕੱਲ੍ਹ ਖੁਰੀ। ਜੇ ਤੁਸੀਂ ਦੇਖ ਪਾਉਂਦੇ ਹੋਵੋਗੇ ਦੋਨੇ ਸਾਈਡਾਂ ਤੇ ਜਿਹੜੀ ਮਿੱਟੀ ਹੈ ਉਹ ਆਲੇ ਦੁਆਲੇ ਨੂੰ ਚੱਕ ਕੇ ਇੱਥੇ ਤੱਥ ਪੜੱਤੇ ਲਾ ਦਿੱਤੀ ਗਈ। ਉਹ ਮਿੱਟੀ ਨਾ ਦੱਬੀ ਗਈ ਹੈ ਨਾ ਕੁੱਟੀ ਗਈ ਹੈ। ਅਸੀਂ ਟੈਕਨੀਕਲ ਬੰਦੇ ਤਾਂ ਹੈ ਨਹੀਂ, ਸਾਨੂੰ ਨਹੀਂ ਪਤਾ ਟੈਕਨੀਕਲੀ ਕੀ ਚੀਜ਼ ਹੈ, ਪਰ ਇੱਕ ਕਾਮਨ ਸੈਂਸ ਅਗਰ ਇੱਕ ਸ਼ਬਦ ਹੁੰਦਾ ਹੈ, ਅਗਰ ਕਾਮਨ ਸੈਂਸ ਦੇ ਤੌਰ ਤੇ ਦੇਖਿਆ ਜਾਵੇ ਤਾਂ ਜਦੋਂ ਵੀ ਉਰੇ ਮੀਂਹ ਪਊਗਾ, ਉਰੇ ਪਾਣੀ ਹੋਊਗੀ, ਸੋਇਲ ਇਰੋਜਨ ਦਾ ਅਗਰ ਆਪਾਂ ਕਨਸੈਪਟ ਸਮਝਦਾ ਜਿਹੜਾ ਵੀ ਬੰਦਾ, ਉਹ ਬੜਾ ਆਮ ਲੇਮੈਨ ਵੀ ਸਮਝ ਸਕਦਾ ਵੀ ਆਹ ਸਾਰੀ ਮਿੱਟੀ ਇਰੋਡ ਹੋ ਕੇ ਰੁੜ ਜੂਗੀ, ਰੁੜ ਜੂਗੀ ਤਾਂ ਸਾਈਡਾਂ ਦੀ ਸਪੋਰਟ ਗਾਇਬ ਹੋ ਜੂਗੀ ਤੇ ਆਹ ਸਾਰਾ ਬੈਠਣਾ ਸ਼ੁਰੂ ਹੋ ਜੂਗਾ, ਧਸਣਾ ਸ਼ੁਰੂ ਹੋ ਜੂਗਾ। ਤੇ ਇਹਦੀ ਸਾਨੂੰ ਉਦਾਹਰਨਾਂ ਦਿਖਣੀਆਂ ਵੀ ਸ਼ੁਰੂ ਹੋ ਗਈਆਂ। ਮੈਂ ਕਹੂੰਗਾ ਕੈਮਰਾਮੈਨ ਨੂੰ ਨਿਗਾਹ ਮਾਰ ਕੇ ਦਿਖਾਊਗਾ, ਆਹ ਦੇਖੋ ਜਿਵੇਂ ਆਹ ਗਲੀਆਂ ਬਣੀਆਂ ਹੋਈਆਂ ਨੇ ਜੀ, ਠੀਕ ਹੈ ਨਾ, ਇਹ ਇਹ ਸਾਰਾ ਇਰੋਜਨ ਦਾ ਐਗਜ਼ਾਮਪਲ ਹੈ ਵੀ ਉਹ ਪਾਣੀ ਥੱਲੋਂ ਰੁੜ ਕੇ ਚਲਿਆ ਗਿਆ। ਤੇ ਇਹ ਪਹਿਲਾਂ ਉਰੇ ਇੱਕ ਰਸਤਾ ਹੁੰਦਾ ਸੀ, ਆਹ ਗਲੀ ਦੇ ਵਿੱਚੋਂ ਲੋਕ ਆਉਂਦੇ ਸੀ, ਇੱਥੋਂ ਲੰਘ ਜਾਂਦੇ ਸੀ। ਇੱਕ ਟੈਂਪਰੇਰੀ ਸਿਸਟਮ ਕਰਿਆ ਵਾ ਸੀ, ਉਹ ਇੱਕ ਛੋਟਾ ਜਿਹਾ ਪੁਲ ਜਿਹਾ ਬਣਾਇਆ ਵਾ ਸੀਗਾ, ਉਹ ਦੇਖੋ ਸਾਹਮਣੇ ਪਿਆ ਜਿਹੜਾ ਚੱਕ ਕੇ ਪਰਾਂ ਸਿੱਟਤਾ।
ਉਹ ਪੁਲ ਚੱਕ ਕੇ ਸਿੱਟਤਾ, ਹੁਣ ਆਹ ਲਾਂਘਾ ਵੀ ਲੋਕਾਂ ਦਾ ਬੰਦ ਹੋ ਗਿਆ। ਮਤਲਬ ਲੋਕ ਤਾਂ ਉਮੀਦ ਕਰਦੇ ਸੀ ਵੀ ਉਹਦੇ ਨਾਲੋਂ ਕੁਝ ਬੈਟਰ ਚੀਜ਼ ਸਾਨੂੰ ਮਿਲੂਗੀ, ਬੈਟਰ ਤਾਂ ਕੀ ਮਿਲਣੀ ਹੈ, ਉਹ ਵੀ ਖਤਮ ਹੋ ਗਈ।
ਸਾਨੂੰ ਤਾਂ ਏਸੀ ਬਾਈਪਾਸ ਹੀ ਬਣੂ ਜੀ ਅੱਡੇ ਨੂੰ।
ਇਹਦਾ ਕਹਿੰਦੇ ਅਸੀਂ ਤਾਂ ਹੱਥਾਂ ਨੂੰ ਥੁੱਕ ਲਾਈ ਫਿਰਦੇ ਸੀ ਵੀ ਬਾਈਪਾਸ ਬਣ ਜਾਊਗਾ, ਲੈ ਵੀ ਹੁਣ ਨਜ਼ਾਰਾ ਆ ਜਾਊਗਾ, ਠੀਕ ਹੈ ਨਾ। ਦੇਖੋ, ਜ਼ਮੀਨਾਂ ਦੇ ਰੇਟ ਲੋਕਾਂ ਨੂੰ ਸੀਗਾ ਵੀ ਸਾਡੇ ਵਧਣਗੇ, ਪਰ ਅਸਲੀਅਤ ਦੇ ਵਿੱਚ ਇਹ ਇੱਕ ਕੱਲਾ Ditch ਡ੍ਰੇਨ ਸਕੈਮ ਨਹੀਂ ਹੈ, ਇਹ ਲੈਂਡ ਸਕੈਮ ਹੈ। ਇਹ ਲੈਂਡ ਸਕੈਮ ਹੈ। ਜਿਵੇਂ ਇਹਨਾਂ ਨੂੰ ਉਮੀਦ ਸੀ ਵੀ ਜ਼ਮੀਨਾਂ ਦੇ ਰੇਟ ਵਧਣਗੇ, ਉਰੇ ਜ਼ਮੀਨਾਂ ਦੇ ਰੇਟ ਵਧਣ ਨਾ ਵਧਣ, ਦੂਸਰੀ ਸਾਈਡ ਜਿੱਧਰ ਕੁਝ ਪਤਾ ਲੱਗਿਆ ਵੀ ਕੁਝ ਤਕੜੇ ਲੋਕਾਂ ਨੇ ਪਹਿਲਾਂ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰਤੀਆਂ ਸੀ, ਪਲਾਟ ਖਰੀਦਣੇ ਸ਼ੁਰੂ ਕਰਤੇ ਸੀ, ਇਨਵੈਸਟਮੈਂਟਾਂ ਕਰਨੀਆਂ ਸ਼ੁਰੂ ਕਰਤੀਆਂ ਸੀ, ਉਸ ਸਾਈਡ ਤੇ ਜਾ ਕੇ ਦੇਖੋਗੇ ਤਾਂ Ditch ਡ੍ਰੇਨ ਦੀ ਬੜੇ ਸੋਹਣੇ ਤਰੀਕੇ ਨਾਲ ਕੰਸਟਰਕਸ਼ਨ ਹੋਈ ਹੈ ਤੇ ਉੱਥੇ ਲੋਕਾਂ ਨੂੰ ਇਹ ਕਿਹਾ ਗਿਆ ਕਿ ਹੁਣ ਉਰੋਂ ਵੀ ਤੁਹਾਡੇ ਸਿੱਧਾ ਦੁਕਾਨਾਂ ਦੇ ਵਿੱਚ ਗੱਡੀਆਂ ਵੜਨ ਲੱਗ ਜਾਣਗੀਆਂ, ਉਰੇ ਤਾਂ ਸਿੱਧੀ ਐਕਸੈਸ ਬਣ ਗਈ, ਤੇ ਲੋਕ ਉਸ ਲਾਲਚ ਦੇ ਵਿੱਚ ਹੁਣ ਉੱਥੇ ਧੜਾ ਧੜ ਧੜਾ ਧੜ ਜ਼ਮੀਨਾਂ ਖਰੀਦ ਰਹੇ ਨੇ। ਉੱਥੇ ਰੇਟ ਇੰਨੇ ਵੱਧ ਗਏ ਹੈ, ਪਰ ਅਸਲੀਅਤ ਦੇ ਵਿੱਚ ਜੋ ਲੋਕਾਂ ਤੋਂ ਇੱਕ ਗੱਲ ਲੁਕੋ ਕੇ ਰੱਖੀ ਗਈ ਹੈ, ਜੋ ਸਾਨੂੰ ਪਤਾ ਲੱਗਿਆ ਕੁਝ ਅੰਦਰ ਦੇ ਸੂਤਰਾਂ ਤੋਂ ਤੇ ਅਫਸਰਾਂ ਤੋਂ, ਕਿਉਂਕਿ ਇਹ ਜਦੋਂ ਬਣ ਰਹੀ ਸੀ ਕਈ ਲੋਕਾਂ ਨੇ ਇਸ ਚੀਜ਼ ਦਾ ਆਵਾਜ਼ ਉਠਾਈ ਵੀ ਯਾਰ ਇਹ ਤੇ ਜਿਵੇਂ ਬਿਨਾਂ ਬਜਰੀ ਤੋਂ ਬਿਨਾਂ ਕਟਾਈ ਤੋਂ ਤੁਸੀਂ ਇਹਦੇ ਅੰਦਰ ਕੱਲੀਆਂ ਪੈਪਾਂ ਰੱਖ ਕੇ ਉੱਪਰ ਆਹ ਪਾ ਰਹੇ ਹੋ, ਇਹ ਤਾਂ ਦਬ ਜੂਗੀ ਜਦੋਂ ਇਹਦੇ ਤੇ ਉੱਤੇ ਟ੍ਰੈਫਿਕ ਚੱਲਣ ਲੱਗ ਗਿਆ। ਸੋ ਉੱਥੇ ਅਫਸਰਾਂ ਦਾ ਇਹ ਜਵਾਬ ਸੀ ਵੀ ਜੀ ਇਹ ਟ੍ਰੈਫਿਕ ਚਲਾਉਣ ਲਈ ਇਹ ਜਗ੍ਹਾ ਬਣੀ ਹੀ ਨਹੀਂ, ਇਹ ਸਿਰਫ ਪੈਦਲ ਤੁਰਨ ਲਈ ਜਿਹੜਾ ਪਾਸ ਹੋਇਆ ਇਹਦਾ ਕੰਟਰੈਕਟ, ਉਹਦੇ ਵਿੱਚ ਸਿਰਫ ਇੱਕ ਪੈਦਲ ਤੁਰਨ ਲਈ ਇੱਕ ਪਾਸਵੇ ਪਾਸ ਹੋਇਆ ਤੇ ਉਹਦੇ ਤੇ ਟ੍ਰੈਫਿਕ ਨਾ ਆਵੇ, ਉਹਨੂੰ ਰੋਕਣ ਲਈ ਉਸ ਡਿਜ਼ਾਈਨ ਦੇ ਵਿੱਚ ਇਹ ਰੂਲ ਹੈ ਕਿ ਇਹਦੇ ਦੋਨੇ ਸਾਈਡਾਂ ਤੇ ਫੈਂਸ ਲੱਗਣੀ ਹੈ, ਚੇਨ ਲਿੰਕ ਫੈਂਸ ਲੱਗੂਗੀ, ਜਿਹਦੇ ਨਾਲ ਕੋਈ ਬੰਦਾ ਪਰਿੰਦਾ ਇਹਦੇ ਉੱਤੋਂ ਕ੍ਰਾਸ ਨਹੀਂ ਕਰ ਸਕਦਾ। ਥੋੜੀ ਥੋੜੀ ਦੂਰੀ ਤੇ ਗੇਟ ਰੱਖੇ ਜਾਣਗੇ ਜਿਨ੍ਹਾਂ ਰਾਹੀਂ ਬੰਦਾ ਤੁਰ ਕੇ ਅੱਗੇ ਜਾ ਸਕਦਾ। ਪਰ ਉਹ ਚੇਨ ਲਿੰਕ ਫੈਂਸ ਬਾਰੇ ਕੋਈ ਗੱਲ ਨਹੀਂ ਕਰ ਰਿਹਾ। ਇਹਨਾਂ ਨੂੰ ਕਿਹਾ ਗਿਆ ਅਫਸਰਾਂ ਨੂੰ ਵੀ ਇਹਨੂੰ ਦਬਾ ਦਿਓ ਜਦੋਂ ਤੱਕ ਸਰਕਾਰ ਹੈ, ਫੈਂਸ ਫੁੰਸ ਬਾਰੇ ਕੋਈ ਗੱਲ ਨਹੀਂ ਕਰਨੀ, ਕੋਈ ਫੈਂਸ ਨਹੀਂ ਲਾਉਣੀ। ਬਾਅਦ ਚੋਂ ਫੈਂਸ ਲੱਗਦੀ ਰਹੇ ਨਾ ਲੱਗਦੀ ਰਹੇ, ਉਦੋਂ ਨੂੰ ਜਿਨ੍ਹਾਂ ਨੇ ਜ਼ਮੀਨਾਂ ਦੇ ਵਿੱਚ ਇਨਵੈਸਟ ਕਰਿਆ ਉਹ ਵੇਚ ਕੇ ਪਾਰ ਜਾਣਗੇ, ਕਰੋੜਾਂ ਰੁਪਈਆ ਜੇਬ ਦੇ ਅੰਦਰ ਆ ਜਾਊਗਾ। ਮੁੜ ਕੇ ਜਿਹੜੇ ਲੋਕ ਐਂਡ ਯੂਜ਼ਰ ਨੇ ਉਹ ਚੀਕਾਂ ਮਾਰਦੇ ਫਿਰੀ ਜਾਣਗੇ ਫਿਰੀ ਜਾਣਗੇ। ਸੋ ਇੱਕ ਬਹੁਤ ਵੱਡਾ ਇਹ ਲੈਂਡ ਸਕੈਮ ਇਹਦੇ ਵਿੱਚ ਆ ਰਿਹਾ। ਹੁਣ ਇਹ ਕਿਹਨੇ ਕਰਿਆ, ਕਿਹਦੀ ਪਲੈਨਿੰਗ ਹੈ, ਕਿਹਨੇ ਪੈਸਾ ਲਾਇਆ, ਇਹ ਲੋਕਾਂ ਨੂੰ ਪਤਾ ਹੋਊਗਾ ਜਾਂ ਲਾਉਣ ਵਾਲਿਆਂ ਨੂੰ ਪਤਾ ਹੋਊਗਾ, ਕਿਉਂਕਿ ਅੱਜ ਕੱਲ੍ਹ ਲੋਕਾਂ ਤੋਂ ਕੁਝ ਨਹੀਂ ਲੁਕਿਆ, ਸਾਰਾ ਕੁਝ ਲੋਕ ਹੀ ਆ ਕੇ ਦੱਸ ਦਿੰਦੇ ਆ। ਸਾਡੇ ਕੋਲੇ ਹੋਰ ਕਿਹੜਾ ਕੋਈ ਲਿਖਤੀ ਫਾਈਲਾਂ ਫਾਈਲਾਂ ਆਉਂਦੀਆਂ ਨੇ, ਸਾਨੂੰ ਵੀ ਆ ਕੇ ਲੋਕ ਹੀ ਗੱਲਾਂ ਦੱਸ ਕੇ ਜਾਂਦੇ ਆ। ਸੋ ਉਹ ਇੱਕ ਲੈਂਡ ਸਕੈਮ ਦੇ ਤਹਿਤ ਇਹ ਤੱਥ ਭੜੱਤੇ ਕੰਮ ਹੋਇਆ। ਇਸੇ ਲਈ ਇਸ ਜਗ੍ਹਾ ਤੇ ਜਿੱਥੇ ਕੋਈ ਸ਼ਾਇਦ ਜ਼ਿਆਦਾ ਬੈਨੀਫਿਟ ਨਹੀਂ ਸੀਗਾ, ਉਰੇ ਆਹ ਐਡਾ ਨਾਸ਼ ਮਾਰਤਾ। ਆ ਲੋਕ ਸਾਡੇ ਵਿਚਾਰੇ ਇੰਨੇ ਦੁਖੀ ਹੋਏ ਬੈਠੇ ਆ, ਮੈਨੂੰ ਸਾਰੇ ਦੱਸ ਰਹੇ ਸੀ, ਕਹਿੰਦੇ ਜੀ ਇੱਧਰ ਵੀ ਟੋਆ ਪੈ ਗਿਆ, ਇੱਧਰ ਵੀ ਟੋਆ ਪੈ ਗਿਆ, ਕੱਲ ਨੂੰ ਪਾਣੀ ਇਕੱਠਾ ਹੁੰਦਾ, ਉਸੇ ਤਰੀਕੇ ਨਾਲ ਬਿਮਾਰੀ ਉਰੇ ਪਊਗੀ। ਦੂਸਰਾ ਨਾਲ ਇਹ ਵੀ ਖਤਰਾ ਹੈ ਕਿਉਂਕਿ ਇਹ ਬਾਹਰ ਬਾਹਰ ਦਾ ਏਰੀਆ ਹੈ, ਉਰੇ ਵੈਸੇ ਹੀ ਥੋੜੀ ਜਿਹੀ ਸੇਫਟੀ, ਚੋਰੀ ਚਕਾਰੀ, ਹੋਰ ਗਲਤ ਅਨਸਰਾਂ ਤੋਂ ਵੈਸੇ ਹੀ ਡਰ ਰਹਿੰਦਾ।
ਤੇ ਉਹਨਾਂ ਨੂੰ ਤਾਂ ਲੁਕਣ ਨੂੰ ਕਹਿੰਦੇ ਕੱਢ ਤੁਸੀਂ ਨਾਲ ਬਹੁਤ ਵਧੀਆ ਇੱਕ ਨਾਲੀ ਦੇਤੀ। ਕੋਈ ਵੀ ਬੰਦਾ ਇਧਰੋਂ ਵਾਰਦਾਤ ਕਰਕੇ ਆਉਂਦਾ ਤੇ ਇੱਥੋਂ ਛਾਲ ਮਾਰ ਕੇ ਇੱਥੇ ਲੁਕ ਜਾਂਦਾ ਔਰ ਇਹਦੀ ਆੜ ਲੈ ਕੇ ਜਿੱਧਰ ਨੂੰ ਮਰਜ਼ੀ ਭੱਜਿਆ ਫਿਰੇ। ਤੁਸੀਂ ਸਿਕਿਉਰਿਟੀ ਤੇ ਸੇਫਟੀ ਲੋਕਾਂ ਦੀ ਕੰਪਰੋਮਾਈਜ਼ ਕਰਤੀ, ਪਰ ਉਹਦਾ ਜਵਾਬ ਕੀ ਹੈ? ਕਿਉਂਕਿ ਕਾਗਜ਼ਾਂ ਦੇ ਵਿੱਚ ਉਰੇ ਚੇਨ ਲਿੰਕ ਫੈਂਸ ਬਣੀ ਹੋਈ ਹੈ, ਇਸ ਲਈ ਇਹਨਾਂ ਨੇ ਕਹਿਣਾ ਜੀ ਉਰੋਂ ਬੰਦਾ ਕ੍ਰਾਸ ਨਹੀਂ ਕਰ ਸਕੂਗਾ। ਚੇਨ ਲਿੰਕ ਫੈਂਸ ਹਲੇ ਲੱਗ ਨਹੀਂ ਰਹੀ ਕਿਉਂਕਿ ਹਲੇ ਜ਼ਮੀਨਾਂ ਦੇ ਰੇਟ ਉੱਪਰ ਚੱਕ ਕੇ ਵੇਚਣੇ ਹੈ। ਸੋ ਇੱਕ ਲੈਂਡ ਸਕੈਮ ਦੇ ਤਹਿਤ ਲੋਕਾਂ ਨੂੰ ਪਾਗਲ ਬਣਾਇਆ ਗਿਆ, ਪਰ ਇਸ ਦਾ ਖਾਮਿਆਜ਼ਾ ਸਾਨੂੰ ਆਉਣ ਵਾਲੇ ਸਮੇਂ ਵਿੱਚ ਭੁਗਤਣਾ ਪਊਗਾ, ਜਿਵੇਂ ਕਿ ਢੀਂਡਸਾ ਸਾਹਿਬ ਦੇ ਸਮੇਂ ਆਪਣੇ ਲਹਿਰੇ ਸ਼ਹਿਰ ਦੇ ਲੋਕਾਂ ਨੂੰ ਸੀਵਰੇਜ ਦਾ ਖਾਮਿਆਜ਼ਾ ਭੁਗਤਣਾ ਪਿਆ ਸੀ। ਤੁਹਾਨੂੰ ਯਾਦ ਹੋਣਾ ਉਦੋਂ ਵੀ ਐਸੇ ਤਰੀਕੇ ਨਾਲ ਤੱਤ ਭੜੱਤੇ ਤੌਰ ਤੇ ਬਹੁਤ ਵੱਡੀ ਗੱਲ ਕਰੀ ਗਈ ਵੀ ਜੀ ਲਹਿਰੇ ਦੇ ਵਿੱਚ ਅਸੀਂ ਸੀਵਰੇਜ ਪਾਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ। ਤੇ ਮੈਂ ਉਦੋਂ ਵੀ ਲੋਕਾਂ ਨੂੰ ਕਿਹਾ ਸੀਗਾ ਵੀ ਇਹ ਤੱਥ ਭੜੱਤੇ ਕੰਮ ਹੋ ਰਿਹਾ, ਇਹਦਾ ਨੁਕਸਾਨ ਹੋਊਗਾ। ਤੇ ਜੇ ਤੁਹਾਨੂੰ ਯਾਦ ਹੋਵੇ, ਅੱਜ ਵੀ ਮੇਰੇ ਫੇਸਬੁੱਕ ਦੇ ਉੱਪਰ ਉਹ ਲਾਈਵ ਪਿਆ ਹੋਊਗਾ, ਜਦੋਂ ਚਲਦੀਆਂ ਚੋਣਾਂ ਦੇ ਵਿੱਚ ਪਹਿਲਾ ਮੀਂਹ ਪਿਆ ਸੀ ਸਾਡੇ ਸ਼ਹਿਰ ਦਾ, ਤੇ ਉਹ ਪਹਿਲਾ ਮੀਂਹ ਪਿਆ ਸੀ ਤੇ ਦਸ ਬਾਰਾਂ ਥਾਂ ਤੋਂ ਸਾਡਾ ਜਿਹੜਾ ਸੀਵਰੇਜ ਉਹ ਥੱਲੇ ਧੱਸ ਗਿਆ ਸੀ ਤੱਥ ਭੜੱਤੇ ਤਾਰ ਤੇ। ਰਾਮੇ ਵਾਲੀ ਖੂਹੀ ਕੋਲੇ ਹੋਇਆ ਸੀਗਾ, ਉਧਰ ਭਾਸ਼ੀ ਦੀ ਦੁਕਾਨ ਕੋਲੇ ਹੋਇਆ ਸੀ, ਪੰਜ ਸੱਤ ਥਾਵਾਂ ਤੇ ਹੋਇਆ ਸੀ। ਅਸੀਂ ਰਾਤ ਨੂੰ ਜਾ ਕੇ, ਯਾਦ ਹੈ ਮੈਂ ਲਾਈਵ ਕਰਕੇ ਪਾਇਆ ਸੀਗਾ ਉਦੋਂ। ਉਸ ਤੋਂ ਬਾਅਦ ਜਦੋਂ ਆਪਣੀ ਸਰਕਾਰ ਆਈ ਹੈ, ਉਹਦੇ ਵਿੱਚ ਪਤਾ ਲੱਗਿਆ ਕਿ ਜਿਹੜੀ ਉਹ ਸੀਵਰੇਜ ਦੇ ਵਿੱਚ ਸੀਮੈਂਟ ਲਾ ਕੇ, ਇੱਟਾਂ ਲਾ ਕੇ, ਬੋਰੇ ਲਾ ਕੇ ਪਾਣੀ ਰੋਕਣ ਲਈ ਠੱਲਾਂ ਲਾਈਆਂ ਗਈਆਂ ਸੀ, ਉਹ ਮਾਂ ਦੇ ਪੁੱਤਾਂ ਨੇ ਖੱਡੀਆਂ ਹੀ ਕੱਢੀਆਂ ਹੀ ਨਹੀਂ। ਆਈਂ ਸੀਵਰੇਜ ਦੀ ਓਪਨਿੰਗ ਕਰਤੀ, ਸੀਵਰੇਜ ਚਲਾਉਣਾ ਸ਼ੁਰੂ ਕਰਤਾ, ਉਹ ਹੋਰ ਪੱਕ ਗਈਆਂ। ਉਹਨਾਂ ਨੂੰ ਕੱਢਣ ਲਈ ਲੱਖਾਂ ਰੁਪਈਆ ਪਰ ਡੇ ਦੇ ਕੇ ਸਾਨੂੰ ਮਸ਼ੀਨਾਂ ਮੰਗਾਉਣੀ ਪੈਂਦੀ ਸੀ, ਜੋ ਪੂਰੇ ਪੰਜਾਬ 'ਚ ਇੱਕ ਮਸ਼ੀਨ ਸੀਗੀ। ਮੈਨੂੰ ਪਤਾ ਪਠਾਨਕੋਟ ਵਾਲਿਆਂ ਤੋਂ ਖੋਹ ਕੇ ਲੈ ਕੇ ਆਇਆ ਸੀ ਮੈਂ ਕੁਝ ਦਿਨਾਂ ਲਈ। ਸੁਪਰ ਸਕਸ਼ਨ ਮਸ਼ੀਨ ਹੁੰਦੀ ਸੀ ਜਿਹੜੀ ਉਹ ਠੱਲ ਨੂੰ ਖੋਲਦੀ ਸੀ, ਕੱਢਦੀ ਸੀ। ਕੁਝ ਦਿਨ ਅਸੀਂ ਚਲਾਈ ਤਾਂ ਮਾੜਾ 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 ਪਾਣੀ ਜਾਣ ਲੱਗ ਗਿਆ। ਸੋ ਉਹ ਸੀਵਰੇਜ ਰਾਹੀਂ ਸਾਡਾ ਜਿਹੜਾ ਪਾਣੀ ਜਾਣਾ ਸੀਗਾ ਉਹ ਅੱਗੇ ਠੱਲਾਂ ਰੋਕ ਲੈਂਦੀਆਂ ਸੀ, ਸਾਡੇ ਸੀਵਰੇਜ ਵੀ ਬਲੌਕ ਹੋਣ ਲੱਗ ਗਏ। ਸੋ ਇੱਕ ਅਨਪਲੈਨਡ ਤੱਥ ਭੜੱਤੇ ਹੋਈ ਡਿਵੈਲਪਮੈਂਟ ਡਿਵੈਲਪਮੈਂਟ ਨਾਲੋਂ ਜ਼ਿਆਦਾ, ਵਿਕਾਸ ਨਾਲੋਂ ਜ਼ਿਆਦਾ ਵਿਨਾਸ਼ ਕਰਦੀ ਹੈ। ਉਹੀ ਚੀਜ਼ ਦਾ ਸਾਨੂੰ ਡਰ ਇੱਥੇ ਹੋ ਰਿਹਾ ਵੀ ਇਹ ਸਾਡੇ ਲਈ ਵਿਕਾਸ ਸੋਚ ਕੇ ਲੋਕਾਂ ਨੇ ਇਹਦੀ ਖੁਸ਼ੀ ਮਨਾਈ ਸੀ, ਪਰ ਇਹ ਕਿਤੇ ਵਿਨਾਸ਼ ਸਾਬਤ ਨਾ ਹੋਵੇ। ਸਾਰੇ ਜਿਹੜੇ ਇਲਾਕੇ ਦੇ ਲੋਕ ਨੇ ਇਸ ਚੀਜ਼ ਤੋਂ ਬਹੁਤ ਘਬਰਾਏ ਹੋਏ ਨੇ। ਮੈਨੂੰ ਤਾਂ ਹੁਣੀ ਥੋੜੀ ਦੇਰ ਪਹਿਲਾਂ ਇਹਨਾਂ ਦਾ ਫੋਨ ਆਇਆ, ਕਹਿੰਦੇ ਜੀ ਬਹੁਤ ਥਾਵਾਂ ਤੇ ਅਸੀਂ ਗੱਲਾਂ ਕਰਕੇ ਦੇਖ ਲਈਆਂ, ਵੀਡੀਓਜ਼, ਤੁਸੀਂ ਵੀ ਵੀਡੀਓ ਪਾਈ ਸੀ ਮੈਨੂੰ ਲੱਗਦਾ ਫੇਸਬੁੱਕ ਤੇ, ਇਹਨਾਂ ਨੇ ਫੇਸਬੁੱਕ ਤੇ ਵੀਡੀਓ ਪਾਈ ਆ, ਸਾਰੇ ਆਪਣੇ ਨੌਜਵਾਨ ਮੁੰਡੇ ਆ, ਇਹਨਾਂ ਨੇ ਸਾਰਿਆਂ ਨੇ ਰੌਲਾ ਰੱਪਾ ਪਾ ਕੇ ਦੇਖਿਆ, ਪਰ ਕਹਿੰਦੇ ਕਿ ਕੋਈ ਇਹਦਾ ਸਾਨੂੰ ਕੋਈ ਹੱਲ ਨਹੀਂ ਕੱਢ ਕੇ ਦੇ ਰਿਹਾ। ਸੋ ਅੱਜ ਅਸੀਂ ਆਏ ਹਾਂ, ਉਮੀਦ ਕਰਦੇ ਹਾਂ ਸਾਡਾ ਪ੍ਰਸ਼ਾਸਨ, ਸਾਡੀ ਸਰਕਾਰ, ਸਾਡੇ ਮੰਤਰੀ ਸਾਹਿਬ ਇਸ ਚੀਜ਼ ਬਾਰੇ ਜਾਗਣਗੇ। ਅਗਰ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਤਾਂ ਲਓ ਜੀ ਤੁਹਾਨੂੰ ਸਾਹਮਣੇ ਦਿਖਾ ਦਿੰਦੇ ਹਾਂ, ਦੇਖ ਲਓ, ਤੁਹਾਡੇ ਲੋਕ ਨੇ, ਆਪਣੇ ਹਲਕੇ ਦੇ ਲੋਕ ਨੇ। ਇਹ ਉਮੀਦਾਂ ਸੀਗੀਆਂ ਵੀ ਆਪਣੇ ਹਲਕੇ ਦਾ ਮੰਤਰੀ ਬਣਿਆ, ਹੁਣ ਤਾਂ ਮਹਿਕਮਾ ਵੀ ਆਪਣਾ ਹੈ, ਵੀ ਪਤਾ ਨਹੀਂ ਕੀ ਸਾਡੇ ਨਜ਼ਾਰੇ ਆਉਣਗੇ। ਤੇ ਅੱਜ ਆਹ ਸਥਿਤੀ ਸਾਡੇ ਇਲਾਕੇ ਦੇ ਲੋਕਾਂ ਦੀ ਹੋਈ ਵੀ ਹੈ। ਇਹਨਾਂ ਨੂੰ ਪਛਤਾਵਾ ਨਾ ਹੋਵੇ ਕਿ ਯਾਰ ਸਾਡੇ ਹਲਕੇ ਦਾ ਮੰਤਰੀ ਕਿਉਂ ਬਣ ਗਿਆ, ਘੱਟੋ ਘੱਟ ਮਾਣ ਹੋਵੇ। ਇਸ ਲਈ ਜਾਗ ਜੋ, ਜਾਗ ਜੋ, ਜਾਗ ਜੋ। ਮੈਂ ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਕਰਦਾ ਹੁੰਦਾ ਸਰਕਾਰ ਨੂੰ ਵੀ ਕੁੰਭਕਰਨੀ ਨੀਂਦ ਸੌਣਾ ਬੰਦ ਕਰੋ। ਪੰਦਰਾਂ ਵੀਹ ਸਾਲ ਬਾਅਦ ਇੱਕ ਮੰਤਰੀ ਮੰਡਲ ਸਾਡੇ ਹਲਕੇ 'ਚ ਆਇਆ। ਜਿਵੇਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵੇਲੇ ਲੋਕ ਉਦਾਹਰਨਾਂ ਦਿੰਦੇ ਹੁੰਦੇ ਸੀ ਨਾ ਵੀ ਇਸ ਹਲਕੇ ਦਾ ਮੰਤਰੀ ਹੈ, ਇਸ ਹਲਕੇ ਦਾ ਉਪ ਮੁੱਖ ਮੰਤਰੀ ਹੈ, ਤੇ ਜੋ ਚੀਜ਼ਾਂ ਆਉਂਦੀਆਂ ਨੇ ਸਾਰੀਆਂ ਲਹਿਰੇ ਵਾਲੇ ਖਿੱਚ ਕੇ ਲੈ ਜਾਂਦੇ ਆ।
ਥੋੜਾ ਜਿਹਾ ਤਾਂ ਸਾਨੂੰ ਉਹੋ ਜਿਹਾ ਮਾਹੌਲ ਦੁਬਾਰਾ ਤੋਂ ਬਣਾ ਕੇ ਦਿਖਾ ਦਿਓ, ਸਾਨੂੰ ਵੀ ਲੱਗੇ ਵੀ ਹਾਂ ਯਾਰ, ਸਾਡੇ ਹਲਕੇ ਦਾ ਇੱਕ ਮੰਤਰੀ ਪੰਜਾਬ ਦੀ ਕੈਬਨਿਟ ਦੇ ਵਿੱਚ ਬੈਠਾ ਹੈ। ਅੱਜ ਸਾਡਾ ਇਹ ਸਥਿਤੀ ਹੋਈ ਪਈ ਹੈ, ਡਰਾਮੇ ਜ਼ਿਆਦਾ, ਕੰਮ ਘੱਟ, ਵਿਕਾਸ ਘੱਟ, ਵਿਨਾਸ਼ ਜ਼ਿਆਦਾ। ਸੋ ਸਰਕਾਰ ਨੂੰ ਮੈਂ ਉਮੀਦ ਕਰਦਾ ਇਸ ਤੇ ਜਾਗਣਗੇ, ਇਸ ਨੂੰ ਠੀਕ ਕਰਨਗੇ। ਅਗਰ ਨਹੀਂ ਕਰਨਗੇ, ਮੈਂ ਅਫਸਰਾਂ ਨੂੰ ਵੀ ਇਹ ਕਹਿਣਾ ਚਾਹੂੰਗਾ, ਭਰਾਵੋ, ਸਰਕਾਰਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਇਹੋ ਜਿਹੀ ਕੁਤਾਹੀ ਅੱਜ ਸਰਕਾਰ ਦੇ ਥਾਪੜਿਆਂ 'ਚ ਆ ਕੇ ਤੁਸੀਂ ਕਰੋਗੇ, ਲੋਕਾਂ ਦਾ ਨੁਕਸਾਨ ਅਗਰ ਹੋਊਗਾ ਤਾਂ ਇਹਦੀ ਡਿਟੇਲਡ ਇਨਵੈਸਟੀਗੇਸ਼ਨ ਹੋਊਗੀ ਸਮਾਂ ਆਉਣ ਤੇ, ਵਕਤ ਆਉਣ ਤੇ। ਜਦੋਂ ਸਾਡੀ ਸਰਕਾਰ ਆਊਗੀ, ਪੂਰੀ ਡਿਟੇਲ ਦੇ ਵਿੱਚ ਆ ਕੇ ਇਹਦੀ ਕੱਲੀ ਕੱਲੀ ਘੋਖ ਪੜਤਾਲ ਕਰੀ ਜਾਊਗੀ, ਕਿਹਨੂੰ ਫਾਇਦੇ ਦਿਵਾਉਣ ਲਈ, ਕਿਵੇਂ ਫਾਇਦੇ ਦਿਵਾਉਣ ਲਈ, ਕੀ ਚੀਜ਼ ਕਰਨ ਲਈ ਇਹ ਲੋਕਾਂ ਦਾ ਵਿਨਾਸ਼ ਕਰਿਆ ਗਿਆ। ਸੋ ਆਪਾਂ ਉਹਨਾਂ ਚੀਜ਼ਾਂ 'ਚ ਨਾ ਪਈਏ, ਇਸ ਤੋਂ ਬੈਟਰ ਇਹੀ ਹੈ ਅੱਜ ਹੀ ਸੁਧਾਰ ਲਓ। ਹਲੇ ਵੀ ਕੁਝ ਨਹੀਂ ਵਿਗੜਿਆ। ਇਹਨੂੰ ਚੰਗੇ ਤਰੀਕੇ ਨਾਲ ਮਿੱਟੀ ਨੂੰ ਕੁੱਟ ਕੇ ਚੰਗੀ ਤਰੀਕੇ ਨਾਲ ਸੇਫਟੀ ਤੌਰ ਤੇ ਸਾਈਡ ਤੇ ਕੋਈ ਇੱਟਾਂ ਲਾਉਣੀਆਂ, ਕੁਝ ਵੀ ਲਾਉਣੀਆਂ, ਇਹਨੂੰ ਸੇਫ ਬਣਾ ਦਿਓ ਤੇ ਉਧਰ ਜਿਹੜਾ ਸਾਰਾ ਗੰਦ ਬਚਿਆ, ਜਿਹੜੇ ਆ ਨਾਲੇ ਨੇ, ਇਹਨਾਂ ਨੂੰ ਭਰ ਕੇ ਬਰਾਬਰ ਲੈਵਲ ਲੂਵਲ ਬਣਾ ਕੇ ਇੱਕ ਚੰਗੀ ਚੀਜ਼ ਬਣਾ ਕੇ ਦਿਓ। ਉਰੇ ਪਾਰਕ ਬਣਿਆ ਹੋਵੇ, ਲੋਕ ਉਰੇ ਸ਼ਾਮ ਨੂੰ ਸੈਰ ਕਰਨ ਆਉਣ, ਇੱਕ ਚੰਗਾ ਮਾਹੌਲ ਬਣਿਆ, ਨਹਿਰ ਜਾਂਦੀ ਹੈ ਨਾਲ, ਇਹ ਤਾਂ ਜਗ੍ਹਾ ਹੀ ਬਹੁਤ ਸੋਹਣੀ ਬਣ ਜੂਗੀ। ਸੋ ਇਹਨੂੰ ਸੁਧਾਰ ਲਓ, ਕਿਉਂਕਿ ਨੈਗੇਟਿਵ ਵਾਲੇ ਪਾਸੇ ਅਸੀਂ ਨਹੀਂ ਜਾਣਾ ਚਾਹੁੰਦੇ, ਅਸੀਂ ਪੋਜ਼ਿਟਿਵ ਵਾਲੇ ਪਾਸੇ ਜਾਣਾ ਚਾਹੁੰਦੇ ਹਾਂ। ਸੋ ਤੁਹਾਨੂੰ ਉਧਾਰ ਆਪਸ਼ਨ ਦੇ ਰਹੇ ਹਾਂ, ਇੱਕ ਪੋਜ਼ਿਟਿਵ ਆਪਸ਼ਨ ਦੇ ਰਹੇ ਹਾਂ ਵੀ ਆਪਾਂ ਇਸ ਨੂੰ ਇਸ ਤਰੀਕੇ ਨਾਲ ਚਲਾਈਏ। ਅਗਰ ਨਹੀਂ ਹੋਊਗਾ ਤਾਂ ਜਿਹੜੇ ਜਿਹੜੇ ਅਫਸਰਾਂ ਨੇ ਕੁਤਾਹੀ ਕਰੀ ਹੋਊਗੀ, ਲੋਕਾਂ ਨੂੰ ਔਖ ਝੁਲਾਈ ਹੋਊਗੀ, ਉਹਨਾਂ ਨੇ ਫਿਰ ਇਨਵੈਸਟੀਗੇਸ਼ਨਾਂ ਤਾਂ ਹੋਣਗੀਆਂ ਸਾਹਿਬ ਹੋਣਗੀਆਂ, ਤੇ ਜਿਹੜੇ ਬੰਦੇ ਗਿਲਟੀ ਹੋਣਗੇ ਉਹਨਾਂ ਤੇ ਐਕਸ਼ਨ ਵੀ ਲਿੱਤਾ ਜਾਊਗਾ, ਕਿਉਂਕਿ ਇਸ ਤਰੀਕੇ ਨਾਲ ਖਿਲਵਾੜ ਪੰਜਾਬ ਦੇ ਪੈਸੇ ਨਾਲ, ਪੰਜਾਬ ਦੇ ਲੋਕਾਂ ਨਾਲ, ਸਾਡੇ ਲਹਿਰੇ ਦੇ ਲੋਕਾਂ ਨਾਲ ਅਸੀਂ ਚੱਲਣ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।